ਸੁਸ਼ੀਲ ਕੁਮਾਰ ਰਿੰਕੂ।
ਭਾਈ, ਹੱਥ ਥੱਲੇ ਕਰਿਓ।
ਭਾਰਤੀ ਜਨਤਾ ਪਾਰਟੀ ਵੱਲੋਂ ਜਲੰਧਰ ਲੋਕ ਸਭਾ ਦੀ ਸੀਟ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਲਈ ਅਨਾਉਂਸ ਕੀਤੀ ਗਈ ਹੈ, ਜਿਹਦੇ ਕਰਕੇ ਸਾਰੇ ਹੀ ਬਸਤੀ ਦਾਨਿਸ਼ਮੰਦਾਂ ਨਿਵਾਸੀਆਂ ਨੂੰ ਬਹੁਤ ਹੀ ਖੁਸ਼ੀ ਦਾ ਦਿਹਾੜਾ ਜੋ ਅੱਜ ਮਨਾਇਆ ਜਾ ਰਿਹਾ ਹੈ। ਇਹ ਛੋਟੀ ਦੀਵਾਲੀ ਦਾ ਰੂਪ ਜੋ ਧਾਰਨ ਕਰ ਗਈ ਹੈ। ਤੁਹਾਡੇ ਸਾਹਮਣੇ ਹੁਣੇ ਆਤਿਸ਼ਬਾਜ਼ੀ ਹੋ ਕੇ ਹਟੀ ਹੈ, ਢੋਲ ਵੱਜ ਰਹੇ, ਖੁਸ਼ੀਆਂ ਮਨਾਈਆਂ ਜਾ ਰਹੀਆਂ। ਰਿੰਕੂ ਜੀ ਦਾ ਪਰਿਵਾਰ, ਸਾਰੇ ਉਹਨਾਂ ਦੇ ਸਾਥੀ, ਜੋ ਬਸਤੀ, ਤਕਰੀਬਨ ਸਾਰੀ ਬਸਤੀ ਉਹਨਾਂ ਦੀ ਹੈ, ਸਾਰੀ ਬਸਤੀ ਉਹਨਾਂ ਨੂੰ ਪਿਆਰ ਕਰਦੀ ਹੈ ਜੀ। ਅੱਜ ਤੁਸੀਂ ਖੁਦ ਹੀ ਦੇਖ ਸਕਦੇ ਹੋ ਜਿੰਨਾ ਹਜੂਮ ਇਕੱਠਾ ਹੋਇਆ ਹੈ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸੁਸ਼ੀਲ ਰਿੰਕੂ ਜੀ ਪਿਛਲੀ ਵਾਰ ਦੇ ਨਾਲੋਂ ਵੱਧ ਲੀਡ ਨਾਲ ਜਿੱਤ ਕੇ ਮੋਦੀ ਦੀ ਝੋਲੀ ਇਹ ਸੀਟ ਪਾਉਣਗੇ। ਜੈ ਹਿੰਦ।